ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਬੁਢਲਾਡਾ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਹੈ, ਉਹ ਲਾਪਤਾ ਹੋ ਗਿਆ ਸੀ ਸਤਾਈ ਤਰੀਕ ਦੀ ਰਾਤ ਨੂੰ। ਸਤਾਈ ਤਰੀਕ ਦੀ ਰਾਤ ਨੂੰ ਲਾਪਤਾ ਹੋਇਆ। ਗਿਆਰਾਂ ਵਜੇ ਉਹਨੇ ਇੱਕ ਫੋਨ ਕੀਤਾ ਸੀ ਸਿੰਗਲਾ ਜੀ ਨੂੰ ਕਿ ਮੈਂ ਗੱਡੀ ਦੀ ਲਾਈਨ ਦੇ ਵਿਚਕਾਰ ਖੜਾ, ਮੈਂ ਖੁਦਕੁਸ਼ੀ ਕਰੂੰਗਾ। ਜਦੋਂ ਪਤਾ ਲੱਗਿਆ ਤੇ ਇਹਨਾਂ ਨੇ ਤੁਰੰਤ ਪੁਲਿਸ ਫੋਰਸ ਨੂੰ ਫੋਨ ਕੀਤਾ ਥਾਣਾ ਬੁਢਲਾਡੇ ਦੇ ਵਿੱਚ। ਫੋਰਸ ਗਈ, ਉਹ ਆ ਗਿਆ, ਪਤਾ ਨਹੀਂ ਕਿੱਥੇ ਆਇਆ, ਭੱਜ ਗਿਆ ਉੱਥੋਂ। ਉਸ ਤੋਂ ਬਾਅਦ ਦਸ ਪੰਦਰਾਂ ਦਿਨ ਲਗਾਤਾਰ ਇਹ ਲਾਪਤਾ ਰਿਹਾ ਜੀ, ਲਾਪਤਾ ਰਿਹਾ। ਪਤਾ ਸੀ ਜਿਨ੍ਹਾਂ ਨੇ ਲਾਪਤਾ ਕੀਤਾ, ਜਦੋਂ ਉਹਨਾਂ ਦੀ ਗੱਲਬਾਤ ਕੀਤੀ ਸੀਆਈਡੀ ਲਈ, ਥਾਣੇਦਾਰ ਸਾਹਿਬ ਨੇ ਗੱਲਬਾਤ ਕੀਤੀ, ਡੀਐਸਪੀ ਸਾਹਿਬ ਨੇ ਗੱਲਬਾਤ ਕੀਤੀ, ਸਾਰਾ ਪ੍ਰਸ਼ਾਸਨ ਨੂੰ ਮਤਲਬ ਉਹਨੇ ਦੁਖੀ ਕੀਤਾ। ਪਰ ਪਤਾ ਲੱਗਿਆ ਵੀ ਉਹ ਠੀਕ ਠਾਕ ਹੈ, ਕਿਉਂਕਿ ਉਹਨਾਂ ਦੇ ਘਰਦਿਆਂ ਦੀ ਕੋਈ ਕਿਸੇ ਕਿਸਮ ਦੀ ਦਿਮਾਗ ਦੇ ਕੋਈ ਭਾਰ ਨਹੀਂ ਸੀ ਵੀ ਸਾਡਾ ਕੋਈ ਬੰਦਾ ਭੱਜਿਆ ਹੋਇਆ। ਉਹਨਾਂ ਨਾਲ ਥਾਣੇਦਾਰ ਸਾਹਿਬ ਨੇ ਗੱਲ ਵੀ ਕਰਾਤੀ ਉਹਨਾਂ ਦੀ ਬੰਦਿਆਂ ਨਾਲ। ਬੜੀ ਸਾਜ਼ਿਸ਼ ਅਧੀਨ ਬੁਢਲਾਡੇ ਦੇ ਕੁਝ ਬੰਦਿਆਂ ਨੇ ਉਹ ਭਜਾਇਆ ਗਿਆ ਸੀ। ਅਖੀਰ ਨੂੰ ਪ੍ਰਗਟ ਹੋ ਗਿਆ ਜੀ ਅੱਠ ਤਰੀਕ ਨੂੰ ਉਹ ਚੰਡੀਗੜ੍ਹ ਵਿਖੇ ਬੀਜੇਪੀ ਜੁਆਇਨ ਕਰ ਲਈ। ਜੁਆਇਨ ਕਰਨ ਤੋਂ ਬਾਅਦ ਉਹ ਪੀਸੀ ਕੀਤੀ ਉਹਨੇ, ਪ੍ਰੈਸ ਕਾਨਫਰੰਸ ਉਹਨੇ ਕੀਤੀ। ਪ੍ਰੈਸ ਕਾਨਫਰੰਸ ਕੀਤੀ ਕਿ ਮੈਂ ਬਹੁਤ ਹਤਾਸ਼ ਹੋਇਆ ਜੀ ਪ੍ਰਿੰਸੀਪਲ ਬੁੱਧਰਾਮ ਕਰਕੇ, ਤੇ ਮੈਂ ਜਿੰਨੇ ਵੀ ਕੰਮ ਕਰਦਾ ਸੀ ਮੈਂ ਇੱਥੋਂ ਪੈਸੇ ਲੈਂਦਾ ਸੀ। ਜਦੋਂ ਅਸੀਂ ਸਾਰਿਆਂ ਨੇ ਸੁਣਿਆ, ਬੁਢਲਾਡੇ ਵਾਲੇ ਵੀ ਸਾਰੇ ਜਿੰਨੇ ਵੀ ਸੁਣਦੇ ਸੀ, ਪੰਜਾਬ ਦੇ ਵਿੱਚ ਗੱਲਬਾਤ ਕੀਤੀ, ਕਿਸੇ ਨੇ ਕੋਈ ਖਾਸ ਨੋਟ ਨਹੀਂ ਲਿਆ। ਉਹਨੂੰ ਪਤਾ ਹੈ ਵੀ ਮੇਰੇ ਬਾਰੇ, ਕਿਰਦਾਰ ਬਾਰੇ ਪਤਾ ਹੀ ਹੈ ਵੀ ਉਹ ਪੈਸੇ ਲੈਂਦਾ ਹੀ ਲੈਂਦਾ। ਮੈਂ ਦੱਸ ਕਿ ਜਦੋਂ ਤੈਨੂੰ ਪ੍ਰਧਾਨ ਬਣਾਇਆ ਸੀ ਤੇ ਤੂੰ ਮੈਂ ਉਦੋਂ ਚਾਹ ਨਹੀਂ ਕਿਤੇ ਪੀਤੀ, ਤੇ ਹੁਣ ਮੈਂ ਤੇਥੋਂ ਪੈਸੇ ਕੀ ਲੈਣੇ ਆ? ਸੋ ਇੱਕ ਤਾਂ ਅੱਜ ਦੀ ਜਿਹੜੀ ਪੀਸੀ ਕਰਨ ਦਾ ਮਕਸਦ ਇਹ ਸੀ ਕਿ ਜੋ ਪੀਸੀ ਕੀਤੀ ਸੀ ਬੀਜੇਪੀ ਦੇ ਹੈੱਡਕੁਆਟਰ ਤੇ, ਉਹ 'ਚ ਕੇਵਲ ਢਿੱਲੋਂ ਵੀ ਸੀ, ਹੋਰ ਸਿਆਣੇ ਬੰਦੇ ਸੀ ਉਹਨਾਂ ਬੀਜੇਪੀ ਦੇ। ਉਹਨੂੰ ਵਿਚਾਰਿਆਂ ਨੂੰ ਕੀ ਪਤਾ ਵੀ ਕਿਰਦਾਰ ਕੀ ਹੁੰਦਾ ਕਿਹੋ ਜਿਹਾ। ਤੇ ਇੱਕ ਤਾਂ ਮੈਂ ਸਖਤ ਸ਼ਬਦਾਂ ਨਿਖੇਧੀ ਕਰਦਾ ਵੀ ਅਸੀਂ ਕਰਦੇ ਹਾਂ ਸਾਰੇ ਵੀ ਜਿਨ੍ਹਾਂ ਨੇ ਐਸਟੀ ਜਾਂ ਬੇਤੁਕੀਆਂ ਗੱਲਾਂ ਕੀਤੀਆਂ ਨੇ ਵੀ ਤੁਸੀਂ ਸਾਡੇ ਪੈਸੇ ਲੈਂਦੇ ਹੋ। ਹਾਲਾਂਕਿ ਮੈਂ ਪਾਰਟੀ ਚੋਂ ਕੱਢਿਆ, ਉਦੋਂ ਮੇਰੇ ਕੋਲ ਕਾਫ- ਕਾਫੀ ਰਿਪੋਰਟਾਂ ਆ ਰਹੀਆਂ ਸੀ ਉਹਦੀਆਂ, ਜਿਹਦੇ ਕਰਕੇ ਉਹ ਉਹਦਾ ਸਾਡੀ ਪਾਰਟੀ ਦੀ ਬਦਨਾਮੀ ਹੋ ਰਹੀ ਸੀ। ਤੁਹਾਨੂੰ ਮੈਂ ਸਪਸ਼ਟ ਕਰਦਾ ਇਹ ਉਹ ਮੈਨੂੰ ਕਹਿੰਦੇ ਮੈਂ ਜੁਆਇਨ ਨਹੀਂ ਕਰਾਇਆ ਸੀ ਇਹਨੂੰ, ਪਾਰਟੀ ਦੇ ਵਿੱਚ ਕਦੇ ਜੁਆਇਨ ਨਹੀਂ ਕਰਾਇਆ। ਦੋ ਹਜ਼ਾਰ ਸਤਾਰਾਂ 'ਚ ਇਲੈਕਸ਼ਨ ਹੋਈ, ਮੇਰਾ ਵਿਰੋਧ ਕੀਤਾ। ਦੋ ਹਜ਼ਾਰ ਬਾਈ 'ਚ ਇਲੈਕਸ਼ਨ ਹੋਈ, ਅਕਾਲੀ ਦਲ ਦਾ ਬੰਦਾ ਸੀ ਉਹ, ਉਦੋਂ ਮੇਰਾ ਵਿਰੋਧ ਕੀਤਾ ਉਹਨੇ। ਉਸ ਤੋਂ ਬਾਅਦ ਭਾਵੇਂ ਮੈਂ ਇੱਕ ਚਲੋ ਇੱਕ ਚਾਲ ਉਹ ਹੁੰਦੀ ਹੈ, ਮੈਂ ਉਹਦਾ ਪ੍ਰਧਾਨ ਬਣਾਤਾ ਉਹਨੂੰ, ਸਾਰੇ ਰਲ ਕੇ ਅਸੀਂ, ਪਰੰਤੂ ਉਹਨੇ ਜੁਆਇਨ ਜਨ ਕਿਤੇ ਨਹੀਂ ਕੀਤਾ ਸੀ, ਸਾਡੇ ਸਰਕਾਰ ਦੇ ਨੇੜੇ ਨੇੜੇ ਸੀਗਾ। ਔਰ ਜਿਸ ਦਿਨ ਉਹ ਲਾਪਤਾ ਹੋਇਆ, ਅਗਲੇ ਦਿਨ ਸਾਡੇ ਬੁਢਲਾਡੇ ਦੇ ਕੁਝ ਬੰਦੇ ਜਿਹੜੇ ਰਾਹੂ ਕੇਤੂ ਵਾਂਗੂ ਉਹਦੇ ਮਗਰ ਲੱਗੇ ਹੋਏ ਸੀ, ਦੋ ਤਾਂ ਜਦ ਹੋਰ ਬੰਦੇ ਸੀ, ਉਹਨਾਂ ਨੇ ਐਸਐਸਪੀ ਸਾਹਿਬ ਦੇ ਪੇਸ਼ ਕਰਤੀ ਉਹਦੀ ਘਰਵਾਲੀ ਗੁਰਮਿੰਦਰ ਕੌਰ ਗੁਰਮਿੰਦਰ ਕੌਰ ਵੀ ਮੈਥੋਂ ਜੀ ਸਤੀਸ਼ ਸਿੰਗਲਾ ਜੀ ਨੇ ਪੰਤਾਲੀ ਲੱਖ ਮੰਗਿਆ ਹੈ, ਵੀ ਨਹੀਂ ਮੈਂ ਤੈਨੂੰ ਲਾਹ ਦੂੰਗਾ।
ਤੇ ਮੈਨੂੰ ਉਹ ਡਰ ਹੈ, ਦੋ ਬੰਦੇ ਹੋਰ ਸੀ। ਤੇ ਇਸ ਤਰ੍ਹਾਂ ਇਹ ਸਾਰੀਆਂ ਗੱਲਾਂ ਨੂੰ ਸਾਜ਼ਿਸ਼ ਨੂੰ ਵੇਖਦੇ ਹੋਏ ਅਸੀਂ ਸਮਝ ਗਏ ਸੀ ਕੋਈ ਗੱਲ ਨਹੀਂ। ਇੱਕ ਤਾਂ ਇਹ ਗੱਲ ਦੇ ਕਰਦੇ ਆ ਵੀ ਸਾਡਾ ਨਾ ਤਾਂ ਕੋਈ ਉਹਦਾ ਮਕਸਦ ਹੈ, ਨਾ ਹੀ ਅਸੀਂ ਇੱਕ ਪੈਸੇ ਦੇ ਰਵਾਦਾਰ ਹਾਂ, ਇਮਾਨਦਾਰ ਤੌਰ ਤੇ ਕੰਮ ਕਰਦੇ ਹਾਂ, ਸਾਡੀ ਪਾਰਟੀ ਇਮਾਨਦਾਰ ਹੈ। ਚਲੋ ਜਿਹੜਾ ਬੰਦਾ ਕੋਈ ਇਹੋ ਜਿਹਾ ਹੁੰਦਾ, ਅਸੀਂ ਬੀਜੇਪੀ 'ਚ ਭੇਜਤਾ, ਉਹਨਾਂ ਕੋਲ ਵਧੀਆ ਵਾਸ਼ਿੰਗ ਮਸ਼ੀਨ ਲੱਗੀ ਹੋਈ ਹੈ, ਉਹ ਸੈੱਟ ਕਰ ਲੈਣਗੇ ਉਹਨੂੰ। ਸੋ ਇੱਕ ਤਾਂ ਇਸ ਗੱਲ ਵਿੱਚ ਜਿਹੜੀ ਮੇਨ ਗੱਲ ਸੀ। ਹੁਣ ਰਹੀ ਗੱਲ ਇਹ ਵੀ ਜਿਹੜੇ ਬੰਦੇ ਪਿਛਲੇ ਵਾਰੀ ਬੰਟੀ ਪ੍ਰਧਾਨ ਸੀ, ਉਦੋਂ ਇਹ ਹਾਦਸਾ ਹੋ ਗਿਆ ਸੀ, ਕਈ ਬੰਦਿਆਂ ਤੇ ਉਦੋਂ ਪਰਚਾ ਹੋ ਗਿਆ। ਅੱਜ ਉਸੇ ਹਾਲਤ ਇਹਨਾਂ ਨੇ ਬੁਢਲਾਡੇ 'ਚ ਬਣਾਤੀ, ਕੁਝ ਬੰਦਿਆਂ ਨੇ ਲੈ ਕੇ, ਕੁਝ ਪੋਲੀਟੀਕਲ ਬੰਦਿਆਂ ਨੇ ਉਹੀ ਹਾਲਤ ਬੁਢਲਾਡੇ 'ਚ ਬਣਾਤਾ ਵੀ ਉਹਨਾਂ ਨੂੰ ਕੋਈ ਇਹਦੇ ਘਰ ਦੇ ਨਾਲ ਸੰਬੰਧ ਨਹੀਂ ਹੈ ਵੀ ਇਹ ਮਰੇ ਜਾਂ ਖਪੇ। ਉਹਨਾਂ ਮਤਲਬ ਇਹ ਹੈ ਵੀ ਜੇਕਰ ਇਹ ਕੋਈ ਇਹੋ ਜਿਹਾ ਹਾਦਸਾ ਕਰ ਲੈਂਦਾ ਹੈ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਬੰਦੇ ਤੇ ਮਤਲਬ ਕੇਸ ਕਰੀਏ, ਬਸ ਆਹ ਇੱਕ ਹੀ ਮਕਸਦ ਹੈ। ਕਿਉਂਕਿ ਬੰਦਾ ਹਤਾਸ਼ ਹੋ ਜਾਂਦਾ, ਉਹਨੂੰ ਚੱਕ ਰਹੇ, ਉਹਦੇ ਘਰ ਵਾਲੀ ਨੂੰ ਚੱਕ ਰਹੇ ਨੇ, ਉਹਨੂੰ ਚੱਕ ਰਹੇ ਨੇ। ਜਦੋਂ ਪ- ਪਤਾ ਕੀਤਾ ਸਾਡੇ ਇੱਕ ਦੋ ਬੰਦਿਆਂ ਨੇ ਵੀ ਯਾਰ ਤੂੰ ਬੁੱਧਰਾਮ ਦਾ ਨਾਂ ਕਿਉਂ ਲਿਆ, ਉਹ ਕਹਿੰਦਾ ਮੈਂ ਤਾਂ ਮਤਲਬ ਧੱਕੇ ਨਾਲ ਦਵਾਤਾ ਦਵਾਤਾ ਉਹਨੂੰ ਵੀ ਮੇਰੇ ਤੇ ਪ੍ਰੈਸ਼ਰ ਹੀ ਇੰਨਾ ਪਾਤਾ, ਮੈਨੂੰ ਕਹਿੰਦਾ ਬੁੱਧਰਾਮ ਦਾ ਨਾਂ ਲੈ। ਤੇ ਮੈਂ ਕਿਹਾ ਵੀ ਫਿਰ ਉਹ ਤਾਂ ਕਹਿੰਦਾ ਤੇਰਾ ਫੇਲ ਕੰਮ ਫੇਲ ਹੋ ਗਿਆ, ਸਾਰੇ ਲੋਕਾਂ ਨੂੰ ਪੰਜਾਬ ਨੂੰ ਪਤਾ ਕਿ ਬੁੱਧਰਾਮ ਤਾਂ ਇਹ ਪੈਸੇ ਲੈਂਦਾ ਨਹੀਂ, ਉਹ ਪਹਿਲਾਂ ਕਿਤੇ ਪੈਸੇ ਲਏ ਜਾਂ ਹੋਰ ਨਹੀਂ ਕਿਸੇ ਤੋਂ ਪੈਸੇ ਲੈਂਦੇ ਆ। ਪ੍ਰਧਾਨ ਜੀ ਬੈਠੇ ਨੇ ਬੈਠੇ ਨੇ, ਕਿਉਂ ਪ੍ਰਧਾਨ ਜੀ ਕਿਤੇ ਨਹੀਂ ਆ, ਪ੍ਰਧਾਨ ਜੀ ਸਾਡੇ ਬੈਠੇ ਨੇ ਬੋਹਾ ਦੇ।
ਨਾ ਕਦੇ ਪੰਜ ਰੁਪਏ ਵੀ ਨਹੀਂ।
ਸਾਡਾ ਮਕਸਦ ਹੀ ਨਹੀਂ ਕੋਈ, ਅਸੀਂ ਪ੍ਰਧਾਨ ਇਹ ਬਣਾਏ ਨੇ, ਸਾਡੇ ਚੇਅਰਮੈਨ ਪ੍ਰਧਾਨ ਬਣਾਏ ਨੇ, ਜਿੰਨੀਆਂ ਵੀ ਉਹ ਆਈਆਂ ਨੇ, ਸਾਡਾ ਸਵਾਲ ਨਹੀਂ ਪੈਦਾ ਹੁੰਦਾ ਵੀ ਇਹੋ ਜਿਹੇ ਕੰਮਾਂ ਦੇ। ਸਾਡੇ ਮੇਰੇ ਕੋਲ ਆਪਦੇ ਰੰਗ ਲੱਗਿਆ ਪ੍ਰਮਾਤਮਾ ਦਾ, ਮੇਰੇ ਤਿੰਨ ਬੇਟੇ ਜੌਬ ਤੇ ਨੇ, ਤਿੰਨ ਨੂੰਹਾਂ ਜੌਬ ਤੇ ਨੇ, ਮੇਰੇ ਸੱਤ ਅੱਠ ਲੱਖ ਰੁਪਏ ਦੀ ਇੱਕ ਇੱਕ ਨੰਬਰ ਦੀ ਕਮਾਈ ਮੇਰੇ ਘਰੇ ਆਉਂਦੀ ਹੈ, ਮੈਂ ਢੂਹੀ ਮਾਰਦਾ ਇਹੋ ਜਿਹੇ ਕੰਮ ਦੀ। ਸੋ ਇਸ ਕਰਕੇ ਇੱਕ ਤਾਂ ਇਹ ਗੱਲ ਕੀਤੀ ਜੀ, ਦੂਜੀ ਗੱਲ ਉਹ ਚਾਲ ਖੇਡ ਰਹੇ ਨੇ। ਬੀਜੇਪੀ ਨੂੰ ਮੁਬਾਰਕ ਹੋਵੇ, ਉਹਨਾਂ ਨੂੰ ਵਧੀਆ ਹੀਰਾ ਬੰਦਾ ਮਿਲ ਗਿਆ। ਉਹ ਕਹਿੰਦੇ ਅਸੀਂ ਇਹਨਾਂ ਨੂੰ ਐਮਐਲਏ ਖੜੇ ਕਰਨਾ ਬੁਢਲਾਡੇ ਦੇ ਵਿੱਚੋਂ, ਆਹ ਜਿਹੜੀ ਜਿਹੜੀ ਬੁੱਧਰਾਮ ਕੋਲੇ ਕਾਰ ਹੈ ਇਹ ਸੁਖਪਾਲ ਸਿੰਘ ਨੂੰ ਦੇਣੀ ਹੈ। ਮੈਂ ਉਹਦਾ ਦੇਖੋ ਜੇ ਉਹ ਚੱਕ ਉਹਦਾ ਕਾਰਨ ਇਹ ਹੈ, ਦੇਖੋ ਬਸ ਉਹ ਦੱਸ ਸਕਦੇ ਨੇ, ਥਾਣੇਦਾਰ ਦੱਸ ਸਕਦਾ, ਪਰੰਤੂ ਸੱਤ ਦਸ ਦਿਨ ਹੋ ਗਏ, ਉਹ 'ਚ ਪੁਲਿਸ ਵੀ ਹਰਾਸ ਹੋਈ ਹੈ, ਪ੍ਰਸ਼ਾਸਨ ਵੀ ਹਰਾਸ ਹੋਇਆ।
ਲੈ ਕੇ ਸੀਆਈ ਤੱਕ ਉਹਦੀ ਪੁੱਛ ਗਿੱਛ ਹੋਈ, ਉਹਦਾ ਕੀ ਕਾਰਨ ਹੈ?
ਉਹ ਕਹਿੰਦਾ ਵੀ ਜੇ ਤੂੰ ਮਤਲਬ ਉਹੀ ਭੱਜਿਆ ਫਿਰਦਾ ਹੈ, ਕੱਲ੍ਹ ਨੂੰ ਤੂੰ ਹੋਰ ਕਰ ਲਿਆ, ਸਾਡਾ ਤਾਂ ਉਹਨਾਂ ਜਿੰਨੇ ਕੋਲ ਨਹੀਂ ਆਇਆ ਉਹ ਸਾਹ ਸੁੱਕ ਗਿਆ ਸੀ, ਇਹਨਾਂ ਦਾ ਨਾਂ ਲਿਆ ਸੀ ਨਾ, ਸਾਹ ਸੁੱਕਿਆ ਪਿਆ ਸੀ, ਤੇ ਉਹਦਾ ਮਤਲਬ ਉਹ ਬੰਦੇ ਨੇ ਕੋਈ ਗਲਤੀ ਨਹੀਂ ਕੀਤੀ, ਐਡਾ ਵੱਡਾ ਉਹਨੇ ਗਲਤ ਕੀਤਾ ਹੈ ਵੀ ਸਾਰੇ ਸਮੇਂ ਸਾਹ ਸੁਕਾਤਾ ਉਹਨੇ, ਪਿੱਛੇ ਪੁਲਿਸ ਭੱਜੀ ਫਿਰੀ ਉਹਨੇ ਦਸ ਦਿਨ ਹੋਰ ਕੰਮ ਛੱਡ ਕੇ, ਤਾਂ ਪੁਲਿਸ ਦਾ ਫਰਜ਼ ਹੀ ਬਣਦਾ ਬਿਆਨ ਲੈਣਾ ਵੀ ਭਾਈ ਦੱਸ ਕਿੱਥੇ ਰਿਹਾ ਤੂੰ, ਸਾਨੂੰ ਸਾਡੇ ਸਾਡੇ ਵਾਸਤੇ ਕੋਈ ਭੱਜਿਆ, ਜੇ ਤੂੰ ਗੱਲ ਕਰਨੀ ਸੀ, ਇਹ ਕੋਈ ਤਰੀਕਾ ਹੁੰਦਾ ਵੀਡੀਓ ਬੰਦੇ ਦਾ ਵੀ ਭੱਜੋ ਤੁਸੀਂ। ਉਹ ਬਾਕੀ ਥਾਣੇਦਾਰ ਨੂੰ ਵੱਧ ਪਤਾ ਵੀ ਉਹਨਾਂ ਪੁਲਿਸ ਨੂੰ ਵੱਧ ਪਤਾ। ਪੰਜਾਬ ਦਾ ਕੋਈ ਵੀ ਬੰਦਾ, ਪੰਜਾਬ ਦੇ ਵਿੱਚ ਕੋਈ ਬੰਦਾ ਹਰਿਆਣੇ ਵਿੱਚ ਜੇ ਕੋਈ ਕਿਤੇ ਕੰਮ ਕਰਦਾ ਹੈ, ਕਿਤੇ ਪੋਸਟ ਤੇ ਭਰਦਾ, ਉਹ ਐਸਸੀ ਤੌਰ ਤੇ ਨਹੀਂ ਭਰਦਾ, ਉਹ ਜਨਰਲ ਭਰੂਗਾ। ਹਰਿਆਣੇ ਦੇ ਵਿੱਚ ਕੋਈ ਜੰਮਿਆ ਹੋਇਆ ਬੰਦਾ ਐਸਸੀ, ਧਿਆਨ ਦੇਣ ਵਾਲੀ ਗੱਲ ਹੈ, ਹਰਿਆਣੇ ਵਿੱਚ ਕੋਈ ਜੰਮਿਆ ਜੰਮਪਲ ਕੋਈ ਕੁੜੀ ਜਾਂ ਬੰਦਾ ਐਸਸੀ ਹੋਊ, ਜਦੋਂ ਪੰਜਾਬ ਦੇ ਵਿੱਚ ਉਹ ਕੋਈ ਬੈਨੀਫਿਟ ਲਊ ਐਸਸੀ ਦਾ, ਉਹ ਲੈ ਨਹੀਂ ਸਕਦਾ ਜੀ।
ਉਹ ਜਨਰਲ ਤੌਰ ਤੇ ਲਊਗਾ, ਐਸਸੀ ਦਾ ਨਹੀਂ ਲਊਗਾ। ਇਹ ਬੰਦਾ ਸਤਾਰਾਂ ਵਾਰ ਚੋਂ ਐਸਸੀ ਰਿਜ਼ਰਵ ਸੀਟ ਤੋਂ ਖੜਾ ਹੈ ਔਰ ਪਹਿਲਾਂ ਤਾਂ ਇਹ ਵੈਸੇ ਹੀ ਗੈਰ ਕਾਨੂੰਨੀ ਹੈ, ਇਹ ਖੜੀ ਨਹੀਂ ਹੋ ਸਕਦਾ ਸੀ। ਇਹਦਾ ਦੋ ਹਜ਼ਾਰ ਨੌ 'ਚ ਸਰਟੀਫਿਕੇਟ ਬਣਿਆ। ਮੈਂ ਵਿਧਾਨ ਸਭਾ ਦੇ ਵਿੱਚ ਕੁਐਸਚਨ ਲਾਇਆ ਸੀ ਵੀ ਜਿਹੜੀਆਂ ਕੁੜੀਆਂ ਹਰਿਆਣੇ 'ਚ ਜੰਮੀਆਂ ਨੇ, ਉਹ ਪੰਜਾਬ ਦੇ ਵਿੱਚ ਜਦੋਂ ਵਿਆਹੀ ਜਾਂਦੀਆਂ ਨੇ, ਵੀ ਉਹਨੂੰ ਕੀ ਮਿਲਦਾ ਉਹਨੂੰ ਐਸਸੀ ਦਾ ਉਹ? ਤਾਂ ਉਹਨਾਂ ਨੇ ਕਿਹਾ ਵੀ ਇਹ ਇੰਟਰਸਟੇਟ ਮਸਲਾ ਹੈ, ਭਾਰਤ ਸਰਕਾਰ ਦਾ ਫੈਸਲਾ ਹੈ। ਕਹਿੰਦੇ ਭਾਰਤ ਸਰਕਾਰ ਦੇ ਪੱਤਰ ਨੰਬਰ ਇੱਕ ਸੋਲਾਂ ਹਜ਼ਾਰ ਚੌਂਹਠ ਅਬਲੀਕ ਇੱਕ ਅਬਲੀਕ ਬਿਆਸੀ ਐਸਸੀ ਐਂਡ ਬੀਸੀਡੀ ਮਿਤੀ ਛੇ ਅੱਠ ਚੁਰਾਸੀ ਰਾਹੀਂ ਹਦਾਇਤ ਅਨੁਸਾਰ ਦੂਜੇ ਰਾਜਾਂ ਤੋਂ ਮਾਈਗ੍ਰੇਟ ਹੋ ਕੇ ਆਏ ਐਸਸੀ ਜਾਤੀਆਂ ਨਾਲ ਸੰਬੰਧਿਤ ਵਿਅਕਤੀਆਂ ਨੂੰ ਅਨੁਸੂਚਿਤ ਜਾਤੀ ਦੇ ਉਪਲਬਧ ਲਾਭ ਉਸਦੇ ਮੂਲ ਰਾਜ ਵੱਲੋਂ ਹੀ ਦਿੱਤੇ ਜਾਂਦੇ ਹਨ। ਕਹਿਣ ਦਾ ਮਤਲਬ ਜੀ ਹਰਿਆਣੇ ਦਾ ਕੋਈ ਬੰਦਾ ਹੈ, ਉਹ ਹਰਿਆਣੇ 'ਚ ਐਸਸੀ ਬਣ ਸਕਦਾ ਹੈ। ਜਦੋਂ ਉਹ ਬੰਦਾ ਜੇਕਰ ਜੰਮਪਲ ਹੈ, ਜਦੋਂ ਪੰਜ- ਪੰਜਾਬ 'ਚ ਆਊਗਾ ਤਾਂ ਉਹਨੂੰ ਜਨਰਲ ਤੌਰ ਤੇ ਕੀਤਾ ਉਹਦਾ ਬਣਦਾ ਨਹੀਂ। ਇੱਕ ਤਾਂ ਇਹ ਧੋਖਾ ਕੀਤਾ ਇਹਨੇ ਪੰਜਾਬ ਦੇ ਐਸਸੀਆਂ ਨਾਲ। ਇਹ ਬੰਦਾ ਐਸਸੀ ਸੀਟ ਤੇ ਖੜਾ ਹੋਇਆ, ਸਰਟੀਫਿਕੇਟ ਬਣਾਇਆ, ਉਹਦਾ ਇਹ ਇਹਦਾ ਸਰਟੀਫਿਕੇਟ ਹੈ ਉਹ ਗੈਰ ਕਾਨੂੰਨੀ ਹੈ, ਉਹਦੇ ਬਾਰੇ ਲਿਖ ਕੇ ਵੀ ਦੇਵਾਂਗੇ ਅਸੀਂ ਇਸ ਤੇ ਉਹ ਬੰਦਾ ਇਹ ਇਹ ਤੂੰ ਐਮਐਲਏ ਦਾ ਕੀ ਲੜਨਾ, ਤੂੰ ਤੂੰ ਐਮਸੀ ਵੀ ਰਹਿ ਸਕਦਾ, ਇਹਦਾ ਹੋਰ ਦੇ ਲੋਕਾਂ ਵਾਸਤੇ ਕੰਡੇ ਬੀਜਤੇ। ਸੋ ਇਹ ਮੈਂ ਤੁਹਾਨੂੰ ਦੇਖ ਕੇ ਜਾਊਂਗਾ ਸਾਰਿਆਂ ਨੂੰ ਤੁਹਾਡੇ ਵਾਸਤੇ ਇਹ ਹੈ। ਇਹ ਮੈਂ ਕੁਐਸਚਨ ਕੀਤਾ ਸੀ ਬਲਜੀਤ ਕੌਰ ਦਾ, ਇਹ ਉਹ ਹੈ। ਵੈਸੇ ਵੀ ਆਰਟੀਆਈ ਮੰਗਾਈ ਸੀ ਅਸੀਂ, ਸਾਡੇ ਵਕੀਲ ਸਾਹਿਬ ਨੇ ਜਗਤਾਰ ਸਿੰਘ ਜੀ, ਉਹਨਾਂ ਨੇ ਆਰਟੀਆਈ ਮੰਗਾਈ ਵੀ ਕੀ ਇਸ ਤਰ੍ਹਾਂ ਹੋ ਸਕਦਾ, ਉਹਦੀ ਘਰ ਵਾਲੀ ਸੀ, ਉਹ ਕਹਿੰਦੇ ਨਹੀਂ, ਹਰੇਕ ਕੋਈ ਵੀ ਦੇਸ਼ ਹੈ, ਇਕੱਲਾ ਇਹ ਨਹੀਂ ਇਕੱਲਾ ਹੋਰ ਵੀ ਕੋਈ ਵੀ ਦੇਸ਼ਾਂ ਦਾ ਜਿਹੜਾ ਦੂਜਾ ਬੰਦਾ ਦੂਜੇ ਰਾਜ ਦੇ ਵਿੱਚ ਉਹ ਆਪਣਾ ਐਸਸੀ ਨਹੀਂ ਬਣ ਸਕਦਾ। ਇਸ ਕਰਕੇ ਇਹਦੀ ਇਹਦੀ ਕਾਰਵਾਈ ਕਰਨੀ ਚਾਹੀਦੀ ਹੈ, ਸਖਤ ਕਾਰਵਾਈ ਚਾਹੀਦੀ ਚਾਹੀਦੀ ਹੈ। ਜਿਹੜੀ ਗੱਲ ਉਹਨਾਂ ਨੇ ਮੇਰੇ ਬਾਰੇ ਕਹੀ, ਮੇਰਾ ਮਾਨ ਸਨਮਾਨ ਡਾਊਨ ਕਰਨ ਵਾਸਤੇ ਕਹੀ, ਉਹ ਬਾਰੇ ਮੈਂ ਅੱਜ ਐਸਐਸਪੀ ਸਾਹਿਬ ਲਿਖ ਕੇ ਦੇਊਂਗਾ ਵੀ ਸਾਡਾ ਮਾਨ ਸਨਮਾਨ ਬਹਾਲ ਕੀਤਾ ਜਾਵੇ ਜੀ, ਬਿਲਕੁਲ ਗਲਤ ਹੈ। ਜੇਕਰ ਕੋਈ ਅਸੀਂ ਲੈਣ ਦੇਣ ਇਹ ਕਹਿੰਦਾ ਹੈ ਤਾਂ ਉਹਦੀ ਪੜਤਾਲ ਕਰ ਲਓ। ਇਸ ਤਰ੍ਹਾਂ ਜੋ ਸਤੀਸ਼ ਸਿੰਗਲਾ ਜੀ ਨੂੰ ਕਿਹਾ ਵੀ ਮਤਲਬ ਪੰਤਾਲੀ ਲੱਖ ਮੰਗਦਾ ਹੈ, ਉਹਦੇ ਘਰ ਵਾਲੀ ਨੇ ਕਿਹਾ ਹਾਂ ਪੰਜਾਹ ਲੱਖ ਸੌ, ਤਾਂ ਉਹਨਾਂ ਨੇ ਉਹਨਾਂ ਬਾਰੇ ਸਤੀਸ਼ ਸਿੰਗਲਾ ਜੀ ਲਿਖ ਕੇ ਦੇਣਗੇ ਵੀ ਦੱਸੋ ਜੀ ਮੈਂ ਕਿੱਦੇ ਕਿੱਦੇ ਮੰਗਿਆ ਤੇ ਪੈਸੇ, ਮੇਰਾ ਕੀ ਮਤਲਬ ਹੈ, ਮੈਂ ਚੇਅਰਮੈਨ ਹੈ, ਇਹਨੂੰ ਠ- ਮਤਲਬ ਜਿਹੜਾ ਪਾਰਟੀ ਦੇ ਵਿੱਚ ਇਹ ਇਹਦੇ ਵਿੱਚੋਂ ਜਿਹੜਾ ਪ੍ਰਧਾਨਗੀ ਲਾਹੁਣਾ ਹੈ ਉਹ ਐਮਸੀ ਦਾ ਕੰਮ ਹੈ। ਦੋ ਤਿਹਾਈ ਐਮਸੀ ਦੇ ਖ- ਇਹਦੇ ਖਿਲਾਫ ਵੋਟ ਪੈ ਗਈ ਤਾਂ ਬੰਦਾ ਲੈ ਜੂ ਪ੍ਰਧਾਨਗੀ ਚੋਂ, ਨਾ ਤੇਰਾ ਕੋਈ ਦੌੜਾ ਫੇਰਿਆ। ਜਿਸ ਦਿਨ ਪ੍ਰਧਾਨ ਬਣਿਆ ਸੀ ਉਸ ਦਿਨ ਸਾਰੇ ਆ ਬ੍ਰਿਖ ਸਾਹਿਬ ਬੈਠੇ ਨੇ ਮੇਰੇ ਕੋਲ ਨਾਲ ਆਏ ਨੇ, ਇਹਦੀ ਇੱਕ ਮਿਸਿਜ਼ ਖੜੀ ਸੀ, ਉਹ ਹਰ ਗਈ, ਉਹਦਾ ਕਿਸੇ ਨੇ ਖੁਦਕੁਸ਼ੀ ਨਹੀਂ ਕੀਤੀ, ਉਹਦਾ ਕੋਈ ਲਾਪਤਾ ਨਹੀਂ ਹੋਈ। ਵੀ ਜੇ ਛੇ ਮਹੀਨੇ ਰਹਿ ਗਏ ਤੇਰੇ ਨਾਲ, ਤੂੰ ਤੇਰੇ ਦੇ ਖਿਲਾਫ ਜਦੋਂ ਪਤਾ ਲੱਗ ਗਿਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਹਿਬ ਨੇ ਵੀ ਸਾਡੇ ਇਹਦੇ ਸਿਰ ਤੋਂ ਹੱਥ ਪਰਾਂ ਕਰ ਲਿਆ, ਇਹਨੂੰ ਇੱਕ ਪਾਸੇ ਕਰਦਾ ਵੀ ਜਾ ਭਾਈ ਮੇਰੇ ਨਾਲ ਤੂੰ ਬਦਨਾਮੀ ਕਰਾ ਰਿਹਾ, ਤੂੰ ਮੰਡੀ ਦੇ ਵਿੱਚ ਬਹੁਤ ਸਾਰੀਆਂ ਰਿਪੋਰਟਾਂ ਆ ਰਹੀਆਂ ਨੇ ਵੀ ਤੁਹਾਡੀ ਬਦਨਾਮੀ ਕਰਾ ਰਿਹਾ, ਤੂੰ ਇਹ ਤੋਂ ਬਾਅਦ ਮੇਰੇ ਦਫ਼ਤਰ 'ਚ ਨਾ ਆਈ। ਉਦੋਂ ਪਿੱਛੋਂ ਐਮਸੀ ਇਕੱਠੇ ਹੋ ਗਏ ਵੀ ਆਪਾਂ ਇਹਨੂੰ ਲਾਹੀਏ। ਐਮਸੀ ਲਾਹ ਸਕਦੇ ਆ ਤੇ ਸਤੀਸ਼ ਸਿੰਗਲਾ ਜੀ ਚੇਅਰਮੈਨ ਮਾਰਕੀਟ ਦੇ ਇਹਦਾ ਕੀ ਮਤਲਬ ਹੈ? ਅਰੇ ਪ੍ਰਧਾਨ ਸਾਹਿਬ ਦੇ ਜੀ ਗੱਲਬਾਤ ਕੀ ਮਤਲਬ? ਸਾਡੀ ਇੱਕ ਪਾਰਟੀ ਹੈ, ਗੱਲ ਸਿਰਫ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਹੈ। ਸੋ ਅੱਜ ਦਾ ਜਿਹੜਾ ਪੀਸੀ ਹੈ ਉਹ ਇਸ ਸੰਬੰਧ ਵਿੱਚ ਸੀ।